ਕਿ ਪੰਜਾਬ ਦੀ ਸਿਆਸਤ ਦਿਨੋਂ ਦਿਨ ਨਿਘਾਰ ਵੱਲ ਜਾ ਰਹੀ ਹੈ। ਸਾਡੇ ਸਤਿਕਾਰਯੋਗ ਲੀਡਰ ਜਿਹੜੇ ਲੋਕਾਂ ਦੀ ਨੁਮਾਇੰਦਗੀ ਕਰਦੇ ਨੇ, ਉਹ ਕਿਸ ਤਰ੍ਹਾਂ ਦੀ ਭਾਸ਼ਾ ਦਾ ਇਸਤੇਮਾਲ ਕਰਦੇ ਨੇ। ਪ੍ਰਤਾਪ ਸਿੰਘ ਜੀ ਬਾਜਵਾ ਸਾਹਿਬ ਜਿਹੜੇ ਐਲਓਪੀ ਨੇ, ਔਰ ਉਹਨਾਂ ਨੇ ਸਾਡੇ ਮੰਤਰੀ ਸਾਹਿਬ, ਉਹਨਾਂ ਦੇ ਪਿਤਾ ਜੀ ਇੱਕ ਬੈਂਡ ਬਾਜੇ ਵਜਾਉਣ ਦਾ ਕੰਮ ਕਰਦੇ ਸੀ। ਸਾਥੀਓ, ਕੰਮ ਕੋਈ ਵੀ ਵੱਡਾ ਜਾਂ ਛੋਟਾ ਨਹੀਂ ਹੁੰਦਾ, ਬੰਦੇ ਦੀ ਅਕਲ ਛੋਟੀ ਜਾਂ ਵੱਡੀ ਹੁੰਦੀ ਆ। ਸੋ ਪ੍ਰਤਾਪ ਸਿੰਘ ਬਾਜਵਾ ਨੇ ਜਿਹੜਾ ਕਿਹਾ ਕਿ ਈਟੀਓ ਸਾਹਿਬ ਦਾ ਬਾਜਾ ਵਜਾਵਾਂਗੇ ਅਸੀਂ, ਬਾਜਵਾ ਸਾਹਿਬ, ਤੁਹਾਡਾ ਬਾਜਾ ਤਾਂ ਅਸੀਂ ਦੋ ਹਜ਼ਾਰ ਬਾਈ ਚ ਵਜਾਤਾ ਸੀ, ਤੁਹਾਡਾ ਬਾਜਾ ਤਾਂ ਅਸੀਂ ਦੋ ਹਜ਼ਾਰ ਸਤਾਈ ਚ ਫੇਰ ਵਜਾਉਣ ਜਾ ਰਹੇ ਹਾਂ। ਔਰ ਤੁਹਾਡਾ ਬਾਜਾ ਤੁਹਾਡੇ ਹਲਕੇ ਦੇ ਲੋਕ, ਦਲਿਤ ਸਮਾਜ ਨਾਲ ਸੰਬੰਧ ਰੱਖਣ ਵਾਲੇ, ਉਹ ਤੁਹਾਡਾ ਬਾਜਾ ਵਜਾਉਣਗੇ। ਔਰ ਪੂਰੇ ਪੰਜਾਬ ਦੇ ਵਿੱਚ ਦਲਿਤ ਸਮਾਜ ਨਾਲ ਸੰਬੰਧ ਰੱਖਣ ਵਾਲੇ ਲੋਕ ਪੂਰੀ ਕਾਂਗਰਸ ਪਾਰਟੀ ਦਾ ਬਾਜਾ ਵਜਾਉਣਗੇ। ਸੋ ਤੁਸੀਂ ਜਿਹੜੀਆਂ ਗੱਲਾਂ ਕਰਦੇ ਹੋ, ਇਹ ਬਹੁਤ ਹੱਦ ਦਰਜੇ ਦੀਆਂ ਘਟੀਆ ਗੱਲਾਂ ਨੇ ਔਰ ਤੁਸੀਂ ਬੜੇ ਸੀਨੀਅਰ ਲੀਡਰ ਹੋ, ਇਹੋ ਜਿਹੀਆਂ ਗੱਲਾਂ ਕਰਨਾ ਤੁਹਾਨੂੰ ਸੋਭਾ ਨਹੀਂ ਦਿੰਦਾ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਕਹੂੰਗਾ ਕਿ ਇਹੋ ਜਿਹੇ ਲੀਡਰ ਨੂੰ ਅਕਲ ਸਿਖਾ ਦਿਓ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।